ਪੈਣਾ ਦੇ ਭਰਾਦਰ ਤੋਂ ভিতর ਤਿਹਾਰ ਜਿਹੜਾ ਹੈਗਾ ਅਸੀਂ ਮਨਾ ਰਹੇ ਆ ਸਾਨੂੰ ਉਮੀਦ ਹੈ ਵੀ ਅੱਜ ਘੱਟੋ ਘੱਟ ਸਾਡੇ ਕੋਲੇ 1000 ਦੇ ਕਰੀਬ ਮੁਲਾਕਾਤ ਜਿਹੜੀ ਹੋਣੀ ਆ ਤਕਰੀਰ ਤੇ ਤਿਹਾਰ ਮਨਾਇਆ ਜਾਵੇ ਕਿਉਂਕਿ ਕੋਈ ਗਲਤੀ ਜਨਾ ਆ ਜਾਵੇ ਇਸ ਕਰਕੇ ਜੀ ਮਹੀਦੇ ਪ੍ਰਬੰਧ ਜਿਹੜਾ ਅਸੀਂ ਆਪ ਤੁਹਾਨੂੰ ਵੀ ਪੈਣਾ ਨੂੰ ਮੌਕਾ ਮਿਲਣ ਦੇ ਸਰਕਾਰ ਵੱਲੋਂ ਵਿੰਦਰ ਖੜੀ ਬੰਨਣ ਦਾ ਨੇ ਜਿਹੜੇ ਬਹੁਤ ਵਧੀਆ ਆਏ ਜੀ ਕੋਈ ਸਕੋਟੀ ਦੀ ਬੰਦਸ਼ ਨਹੀਂ ਕੋਈ ਕੁਛ ਨਹੀਂ ਮਿਲਾ ਰਹੇ ਨੇ ਸਾਨੂੰ ਅਸੀਂ ਜਿਵੇਂ ਕਹ ਰਹੇ ਪਿਆਰ ਨਾਲ ਗੱਲ ਕਰਕੇ ਸਾਨੂੰ ਮਿਲਾ ਰਹੇ ਨਹੀਂ ਸਾਨੂੰ ਇੰਨੇ ਚ ਬਹੁਤ ਚਾਹ ਚੜ ਰਿਹਾ ਵੀ ਅਸੀਂ ਆਪਣੇ ਭੈਣ ਭਰਾਵਾਂ ਨੂੰ ਮਿਲ ਸਕਦੇ ਆ ਅੱਜ ਜਿਹੜਾ ਇਹ ਭੈਣ ਤੇ ਭਰਾ ਦਾ ਇੱਕ ਜੋਤੂ ਪਵਿੱਤਰ ਤਿਹਾਰ ਜਿਹੜਾ ਹੈਗਾ ਪੂਰੇ ਪੰਜਾਬ 'ਚ ਮਨਾਇਆ ਜਾ ਰਿਹਾ ਹੈ ਇਸ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਸ੍ਰੀ ਅਰੁਣਪਾਲ ਅਰੁਣਪਾਲ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਅੱਜ ਅਸੀਂ ਜੇਲ੍ਹ ਦੇ ਅੰਦਰ ਬੰਦਵੰਦੀਆਂ ਦੀ ਵੀ ਭੈਣਾ ਦਾ ਜਿਹੜਾ ਹੈਗਾ ਭੈਣਾਂ ਤੇ ਭਰਾ ਦਾ ਪਵਿੱਤਰ ਤਿਹਾਰ ਜਿਹੜਾ ਹੈਗਾ ਅਸੀਂ ਮਨਾ ਰਹੇ ਹਾਂ ਉਹਨਾਂ ਨੂੰ ਸਪੈਸ਼ਲ ਅਸੀਂ ਜੇਲ੍ਹ ਦੇ ਅੰਦਰ ਬਿਠਾ ਕੇ ਪੂਰੇ ਅਦਬ ਨਾਲ ਉਹਨਾਂ ਨੂੰ ਮਿਲਾਇਆ ਜਾਊਗਾ ਤੇ ਸਾਨੂੰ ਉਮੀਦ ਹੈ ਵੀ ਅੱਜ ਘਟੋ ਘਟ ਸਾਡੇ ਕੋਲੇ 1000 ਦੇ ਕਰੀਬ ਮੁਲਾਕਾਤ ਜਿਹੜੀ ਹੈਗੀ ਆ ਰਕੜੀ ਦਾ ਤਿਹਾਰ ਮਨਾਇਆ ਜਾਊਗਾ ਜਿਨ੍ਹਾਂ ਦੇ ਬ੍ਰਦਰ ਬਾਹਰ ਹੈਗੇ ਆ ਉਹ ਅੰਦਰ ਆ ਕੇ ਭੈਣਾ ਹੈਗੀਆਂ ਨੇ ਉਹਨਾਂ ਦੀ ਰਕੜੀ ਬੰਨ ਸਕਣਗੇ ਤੇ ਜਿਨ੍ਹਾਂ ਦੇ ਭੈਣਾ ਬਾਹਰ ਨੇ ਉਹ ਅੰਦਰ ਆ ਕੇ ਬੰਨ ਸਕਣਗੇ ਇੱਕ ਵਿਸ਼ੇਸ਼ ਪ੍ਰਬਾਲਾ ਕੀਤਾ ਗਿਆ ਜੇਲ੍ਹ ਵਿਭਾਗ ਦਾ ਸਰ ਜਿਸ ਨੇ ਕਿ ਮਠਾਈ ਵਗੈਰਾ ਭੈਣ ਲੈ ਕੇ ਆ ਰਹੀਆਂ ਤੇ ਮਠਾਈ ਵਗੈਰਾ ਲਿਆਉਂਦੀ ਤੇ ਜਾ ਰਹੀਆਂ ਇੱਥੇ ਸਾਰਾ ਕੁਝ ਨਹੀਂ ਉਹਨਾਂ ਨੇ ਮਠਾਈ ਦਾ ਪ੍ਰਬੰਧ ਅਸੀਂ ਇੱਥੇ ਕੀਤਾ ਕਿਉਂਕਿ ਕੋਈ ਗਲਤ ਚੀਜ਼ ਨਾ ਜਾਵੇ ਇਸ ਕਰਕੇ ਸੀ ਮਠਾਈ ਦਾ ਪ੍ਰਬੰਧ ਜਿਹੜਾ ਸੀ ਆਪ ਕੀਤਾ ਸਰ ਸਕਿਉਰਟੀ ਨੂੰ ਲੈ ਕੇ ਕਿੰਨਾ ਦੇ ਬੰਦਬਸਤੀ ਕੀਤੇ ਗਏ ਸਕਿਉਰਟੀ ਨੂੰ ਲੈ ਕੇ ਅਸੀਂ ਦੋ ਬੈਰੀਗੇਟ ਬਣਾਈ ਗਏ ਆ ਤੇ ਉਹਨਾਂ ਨੂੰ ਦੇਖਦੇ ਹੋਏ ਇੱਕ ਅਸੀਂ ਸਿਰਫ ਭੈਣਾਂ ਨੂੰ ਅੰਦਰ ਲੈ ਕੇ ਆਵਾਂਗੇ ਤੇ ਦੂਜੀ ਬਾਕੀ ਦੀ ਮੁਲਾਕਾਤ ਬਾਹਰਲੇ ਪਾਸੇ ਹੋਊ। ਹੁਣ ਤੱਕ ਕਿੰਨੀ ਐਂਟਰੀ ਹੋ ਚੁੱਕੀ ਹੈ ਸਰ ਹੁਣ ਤੱਕ 400 ਦੇ ਕਰੀਬ ਐਂਟਰੀ ਹੋ ਚੁੱਕੀ ਹੈ। ਇਹਨੇ ਉਮੀਦ ਹੈ ਸਰ ਕਿੰਨੀ ਅੰਦਰ ਸਾਨੂੰ 1000 ਦੇ ਕਰੀਬ ਉਮੀਦ ਹੈ। ਜੀ। ਕਿੰਨਾ ਟਾਈਮਿੰਗ ਕੀ ਰੱਖਿਆ ਸਰ ਜੀ ਸਰ ਟਾਈਮਿੰਗ ਮਾਰਨਿੰਗ ਸਵੇਰ ਤੋਂ ਲੈ ਕੇ ਸ਼ਾਮ ਤੱਕ। ਆਹ ਕੋਲ ਮੈਮ ਕੀ ਨਾਮ ਹੈ ਤੇ ਅੱਜ ਕਿੱਥੇ ਪਹੁੰਚੇ ਹੋਏ ਹੋ? ਅਸੀਂ ਮੇਰਾ ਨਾਮ ਸੀਮਾ ਰਾਣੀ ਹੈ ਅਸੀਂ ਜੇਲ੍ਹ ਦੇ ਵਿੱਚ ਆਏ ਹੋਇਆ ਭਰਾਵਾਂ ਨੂੰ ਰੱਖੜੀ ਬੰਨਣ ਵਾਸਤੇ ਕਿਹੜੀ ਕਿਹੜੀ ਜਗ੍ਹਾ ਤੇ ਆਏ ਹੋ ਅਸੀਂ ਪਟਿਆਲਾ ਪਟਿਆਲਾ ਕੇਂਦਰੀ ਜੇਲ੍ਹ ਦੇ ਵਿੱਚ ਕੇ ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਰੱਖੜੀ ਦੇ ਤਿਉਹਾਰ ਦੇ ਵਿੱਚ ਕਿਉਂਕਿ ਰਸਮੀ ਕਾਫੀ ਜ਼ਿਆਦਾ ਹੋਇਆ ਪਿਆ ਤੇ ਦੇਖਣ ਨੂੰ ਮਿਲ ਰਿਹਾ ਹਾਂਜੀ ਸਾਨੂੰ ਵੀ ਭੈਣਾਂ ਨੂੰ ਮੌਕਾ ਮਿਲਣ ਦੇ ਸਰਕਾਰ ਵੱਲੋਂ ਵੀ ਅੰਦਰ ਰੱਖੜੀ ਬੰਨਣ ਦਾ ਅਸੀਂ ਇੰਨੇ ਚ ਖੁਸ਼ਾਂ ਵੀ ਸਾਨੂੰ ਅੰਦਰ ਰੱਖੜੀ ਬਣਾਈ ਜਾ ਰਹੀ ਹੈ ਖੁਸ਼ੀ ਇੱਕ ਅਲੱਗ ਹੀ ਖੁਸ਼ੀ ਮੈਸੇਜ ਹੋ ਰਹੀ ਹੈ ਕਿ ਹਾਂਜੀ ਲੱਗਦੀ ਉਹਦੀ ਗੱਲ ਕਰੀਏ ਕਿੰਦਾ ਤੇ ਬੰਦਬਸਤੀ ਕੀਤੀ ਗਿਆ ਜੇਲ੍ਹ ਦੇ ਪ੍ਰਸ਼ਾਸਨ ਵੱਲੋਂ ਨਹੀਂ ਜੀ ਬਹੁਤ ਵਧੀਆ ਆਏ ਜੀ ਕੋਈ ਸਕੋਟੀ ਦੀ ਬੰਦਸ਼ੀ ਕੋਈ ਕੁਛ ਨਹੀਂ ਮਲਾ ਰਹੇ ਨੇ ਸਾਨੂੰ ਅਸੀਂ ਜਿਵੇਂ ਕਹ ਰਹੇ ਪਿਆਰ ਨਾਲ ਗੱਲ ਕਰਕੇ ਸਾਨੂੰ ਮਲਾ ਰਹੇ ਨੇ ਜਦੋਂ ਮਿਲਦਾ ਸਰਕਾਰ ਵੱਲੋਂ ਵੀ ਚਲੋ ਆਪਾਂ ਮੁਲਾਕਾਤ ਕਰਨਾ ਹੈ ਦੂਜੇ ਪਾਸੇ ਕਿ ਰੱਖੜੀ ਆ ਤੁਹਾਨੂੰ ਹਰ ਦਿਨ ਮੁਲਾਕਾਤ ਦੀ ਹਾਂ ਜੀ ਹੁਣ ਕੀ ਕਰੀਏ ਮਜਬੂਰੀਆਂ ਨੂੰ ਬੈਠੇ ਹੋਏ ਨੇ ਅੰਦਰ ਹਨਾ ਹੁਣ ਮਿਲਣ ਤੇ ਆਣਾ ਹੀ ਆ ਸਾਨੂੰ ਇੰਨੇ ਚ ਬਹੁਤ ਚਾਅ ਚੜ ਰਿਹਾ ਵੀ ਅਸੀਂ ਆਪਣੇ ਬਹਲਪਰਾਵਾਂ ਨੂੰ ਮਿਲ ਸਕਦੇ ਆ